ਆਏ ਆ, ਕਰਕੇ ਗਏ ਆ, ਸਿੱਧੀ ਕਰਕੇ ਆ। ਗਲੀਆਂ ਛੋਟੀ ਜਿਹੜੀ ਰਹਿੰਦੀ ਹੈ, ਇਹਨੂੰ ਹੱਥ ਨਹੀਂ ਲਾ ਰਹੇ। ਅਸੀਂ ਬਹੁਤ ਦੁਖੀ ਹੋਏ ਆ। ਦੁਕਾਨਾਂ ਤੇ ਗਾਹਕ ਨਹੀਂ ਆ ਰਿਹਾ, ਅਸੀਂ ਵਿਹਲੇ ਬੈਠੇ ਰਹਿੰਦੇ ਹਾਂ।
ਕਹਿੰਦੇ ਨੇ ਜੀ ਆਪ ਬਣਾ ਦਾਂਗੇ। ਇੱਕ ਵਾਰ ਨੂੰ ਜਵਾਬ ਦੇ ਦੇਣ ਵੀ ਸਾਡਾ ਕੋਈ ਕੰਮ ਨਹੀਂ, ਅਸੀਂ ਬਣਾ ਦਾਂਗੇ। ਜੇ ਇੰਨੀ ਮਰ ਗਏ ਨੇ, ਗਰੀਬੀ ਆ ਗਈ ਹੈ, ਕੀ ਹੈ? ਕਹਿੰਦੇ ਰੰਗਲਾ ਪੰਜਾਬ ਬਣਾਵੇ, ਕੀ ਬਣਾਇਆ? ਆਹ ਹਾਲ ਹੈ।
ਜਿਵੇਂ ਆਪਾਂ ਕਹਿੰਦੇ ਨਾ ਕੁੰਭਕਰਨ ਨੀਂਦ ਸੁੱਤਾ ਹੋਇਆ, ਉਹ ਹਾਲ ਹੈ। 2 ਮਹੀਨੇ 2 ਮਹੀਨੇ ਹੋਏ ਕਹਿ ਕਹਿ ਕੇ ਅੱਕ ਚੁੱਕੇ ਆ ਕਾਰਪੋਰੇਸ਼ਨ ਨੂੰ। ਈਵਨ ਅਸੀਂ ਕੌਂਸਲਰ ਸਾਹਿਬ ਨੂੰ, ਜਿਹੜੇ ਸਾਡੇ ਐਕਸ ਸੀਗੇ, ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਸਭ ਨੂੰ ਅਸੀਂ ਕਹਿ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੈ। ਹਾਂਜੀ, ਕਰਾਂਗੇ, ਕਰਾਂਗੇ, ਕਰਾਂਗੇ।
ਕਹਿੰਦੇ ਸਾਡੀ ਇਹ ਮਸ਼ੀਨ ਖਰਾਬ ਹੋ ਗਈ ਆ, ਕਦੀ ਇਹਨਾਂ ਦੇ ਕਰਮਚਾਰੀ ਬਿਮਾਰ ਨੇ। ਜੇ ਸਫਾਈ ਵਾਲੇ ਨੂੰ ਕਹਿੰਦੇ ਆ ਤੇ ਕਹਿੰਦੇ ਸਾਨੂੰ ਗਲੀ ਅਲਾਟ ਨਹੀਂ ਹੈਗੀ ਇਹ ਵਾਲੀ। ਸਾਡੀ ਗਲੀ ਤਾਂ ਇਹ ਬਿਲਕੁਲ ਦੇਖਦੇ ਹੀ ਨਹੀਂ ਨਾ, ਸਾਡੀ ਗਲੀ ਦੀ ਕੋਈ ਸੁਣਵਾਈ ਨਹੀਂ ਆ। ਨਿੱਕੇ ਨਿੱਕੇ ਬੱਚੇ ਸਾਡੇ ਕਦੀ ਖੇਲ ਵੀ ਨਹੀਂ ਸਕਦੇ।
ਸੋਹਣਾ ਇਲਾਕਾ, ਡੇਢ ਮਹੀਨਾ ਹੋ ਗਿਆ ਸਾਡੇ ਬੱਚੇ ਬਿਮਾਰ ਹੋਏ, ਉਹਨੂੰ ਡੇਂਗੂ ਹੋਇਆ ਪਿਆ ਕਿ ਕਿਸੇ ਨੂੰ ਇੱਥੇ ਆ ਕੇ ਕਿਸੇ ਨੇ ਪੁੱਛਿਆ ਹੈਗਾ? ਵੋਟਾਂ ਲੈਣ ਵਾਸਤੇ ਆ ਜਾਂਦੇ ਹੈਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਨਿਊ ਕੀਰਤੀ ਨਗਰ ਦੇ ਵਿੱਚ ਖੜਾ ਵਾਂ। ਚੰਡੀਗੜ੍ਹ ਰੋਡ ਦੇ ਨਾਲ ਹੀ ਹੈ ਇਲਾਕਾ ਜਿਹੜਾ ਪੈਂਦਾ ਵਾ। ਤੇ ਹਾਲਾਤ ਇੰਨੇ ਮਾੜੇ ਨੇ ਕਿ ਕਾਰਪੋਰੇਸ਼ਨ ਦਾ ਵੱਡੇ ਵੱਡੇ ਦਾਅਵੇ ਕਰਦੀ ਹੈ, ਦਾਅਵੇ ਸਾਰੇ ਸਰੇਆਮ ਖੋਖਲੇ ਨਜ਼ਰ ਆਣਗੇ, ਕਿਉਂਕਿ ਇਸ ਇਲਾਕੇ ਦੇ ਵਿੱਚ ਪਿਛਲੇ 20 ਦਿਨ ਤੋਂ ਨਿਕਾਸੀ ਨਹੀਂ ਹੋ ਰਹੀ, ਸੀਵਰ ਦੇ ਢੱਕਣ ਟੁੱਟੇ ਹੋਏ ਤੇ ਗੰਦੇ ਪਾਣੀ ਦੇ ਵਿੱਚ ਬੱਚੇ ਚੱਲਣ ਨੂੰ ਮਜਬੂਰ ਹੋਏ ਪਏ ਨੇ। ਸਕੂਲਾਂ ਜਾਣਾ ਤਾਂ ਕੱਪੜੇ ਖਰਾਬ ਹੋ ਜਾਂਦੇ ਨੇ। ਇਹ ਕਰੋੜਾਂ ਦੀ ਪ੍ਰਾਪਰਟੀ ਬਣਾ ਕੇ ਇੱਥੇ ਲੋਕ ਜਿਹੜੇ ਬੈਠੇ ਹੋਏ ਨੇ। ਇਹ ਤੁਸੀਂ ਬਿਲਡਿੰਗ ਦੇਖ ਸਕਦੇ ਹੋ, ਇਹ ਕਿੰਨਾ ਰੁਪਈਆ ਇਸ ਮਕਾਨ ਦੇ ਉੱਤੇ ਲਗਾਇਆ ਗਿਆ ਹੋਊਗਾ, ਲੇਕਿਨ ਇਸ ਇਲਾਕੇ ਦੇ ਵਿੱਚ ਰਹਿਣ ਨੂੰ ਮਜਬੂਰ ਹੈ। ਨੀਚੇ ਹੀ ਗੰਦਾ ਪਾਣੀ ਹੈ। ਇਹ ਉਹ ਸੀਵਰ ਦਾ ਪਾਣੀ ਹੈ ਜਿੱਥੋਂ ਨਿਕਾਸੀ ਕੀ, ਵੱਡੇ ਵੱਡੇ ਡੇਂਗੂ, ਮਲੇਰੀਆ, ਟਾਈਫਾਈਡ, ਚਿਕਨਗੁਨੀਆ ਵਰਗੀ ਬਿਮਾਰੀਆਂ ਜਿਹੜੀਆਂ ਇੱਥੋਂ ਹੀ ਆਣਗੀਆਂ। ਤੇ ਉਸ ਤੋਂ ਬਾਅਦ ਇੱਧਰੋਂ ਬਾਈ ਸਾਹਿਬ, ਆ ਇੱਧਰਲੀ ਸਾਈਡ ਮੈਂ ਤੁਹਾਨੂੰ ਦਿਖਾ ਰਿਹਾ ਕਿ ਇਹ ਪੂਰਾ ਪੂਰਾ ਇਲਾਕਾ ਪਾਣੀ ਦੇ ਵਿੱਚ ਇੱਦਾਂ ਡੁੱਬਿਆ ਹੋਇਆ ਕਿ ਨਵਾਂ ਸਵਿਮਿੰਗ ਪੂਲ ਜਿਹੜਾ, ਇੱਧਰ ਹੋ ਜਾਓ ਸਾਈਡ ਤੇ, ਇਹ ਨਵਾਂ ਸਵਿਮਿੰਗ ਪੂਲ ਜਿਹੜਾ ਇੱਥੇ ਬਣਨ ਨੂੰ ਤਿਆਰ ਬੈਠਾ ਹੋਇਆ ਵਾ ਕਿ ਕਾਰਪੋਰੇਸ਼ਨ ਨੂੰ ਬਿਨਾਂ ਪੈਸੇ ਦਿੱਤੇ ਇਲਾਕੇ ਵਾਲੇ ਪੈਸਾ ਕਮਾ ਸਕਦੇ ਨੇ। ਲੇਕਿਨ ਬਾਈ ਯਾਰ, ਤੁਸੀਂ ਪੈਸਾ ਕਮਾਉਣਾ ਸ਼ੁਰੂ ਕਰ ਦਿਓ। ਇੰਨਾ ਵੱਡਾ ਸਵਿਮਿੰਗ ਪੂਲ ਤੁਹਾਨੂੰ ਬਣਾ ਕੇ ਦੇਤਾ ਨਗਰ ਨਿਗਮ ਨੇ, 25-30 ਦਿਨ ਤੋਂ ਤੁਸੀਂ ਮਜਬੂਰ ਹੋ ਘਰੋਂ ਬਾਹਰ ਨਿਕਲਣ ਨੂੰ, ਮੁਸ਼ਕਲ ਲੈਣ ਨੂੰ। ਕੀ ਵਾਅਦਾ ਕੀ ਕੀਤਾ ਕਾਰਪੋਰੇਸ਼ਨ, ਸਵਿਮਿੰਗ ਪੂਲ ਕਿਉਂ ਨਹੀਂ ਬਣਾ ਰਹੇ ਹੋ?
ਭਾਜੀ, ਸਾਨੂੰ ਡੇਢ ਮਹੀਨਾ ਹੋ ਗਿਆ, ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਆ। ਬੱਚੇ ਸਾਡੇ ਬਿਮਾਰ ਪਏ ਆ। ਘਰ ਜਾ ਕੇ ਦੇਖੋ, ਸਾਰਿਆਂ ਦਾ ਇੱਥੇ ਫੋੜਿਆਂ ਫੁੰਸੀਆਂ ਨਾਲ ਬੁਰਾ ਹਾਲ ਆ। ਕਿਹੜੇ ਮਰਜ਼ੀ ਘਰ 'ਚ ਜਾ ਕੇ ਦੇਖ ਲਓ। ਅਸੀਂ ਸਾਰਿਆਂ ਨੂੰ ਕਹਿ ਕੇ ਅੱਕ ਗਏ ਆ। ਆਏ ਆ, ਕਰਕੇ ਗਏ ਆ, ਸਿੱਧੀ ਕਰਕੇ ਆ। ਗਲੀਆਂ ਛੋਟੀ ਜਿਹੜੀ ਰਹਿੰਦੀ ਹੈ, ਇਹਨੂੰ ਹੱਥ ਨਹੀਂ ਲਾ ਰਹੇ। ਅਸੀਂ ਬਹੁਤ ਦੁਖੀ ਹੋਏ ਆ। ਦੁਕਾਨਾਂ ਤੇ ਗਾਹਕ ਨਹੀਂ ਆ ਰਿਹਾ, ਅਸੀਂ ਵਿਹਲੇ ਬੈਠੇ ਰਹਿੰਦੇ ਆ। ਅਸੀਂ ਇੰਨਾ ਬੁਰਾ ਹਾਲ ਹੋ ਗਿਆ ਹੁਣ ਦੱਸੋ।
ਭਾਈ, ਉਹ ਜਿਹੜੇ ਕੁਰਸੀਆਂ ਤੇ ਬੈਠੇ ਨੇ ਸਰਕਾਰੀ ਇਹ ਮੁਲਾਜ਼ਮ, ਕੁਰਸੀਆਂ ਤੇ ਬੈਠੇ ਸਰਕਾਰੀ ਬਾਬੂ ਕੁਰਸੀਆਂ ਤੇ ਬੈਠੇ ਹੋਏ, ਕਿ ਕੁਰਸੀਆਂ ਤੇ ਬੈਠਣ ਨੂੰ ਤਿਆਰ ਨੇ ਉਹ?
ਬਸ ਜੀ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਜੀ। ਅਸੀਂ ਦੁਖੀ ਹੋ ਕੇ ਅੱਜ ਅਸੀਂ ਅੱਕ ਗਏ, ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਕਿਹਾ ਗਿਆ ਵੀ ਇੰਨਾ ਬੁਰਾ ਹਾਲ ਆ। ਦੇਖੋ ਜੀ, ਰੋੜੀ ਅਸੀਂ ਆਪਣੇ ਪੱਲੋਂ ਲਿਆ ਕੇ ਪਾਈ ਆ ਵੀ ਗਾਹਕ ਤੇ ਆਵੇ ਸਾਡੀ ਦੁਕਾਨ 'ਚ, ਗਾਹਕ ਹੀ ਨਹੀਂ ਆ ਰਿਹਾ ਜੀ। ਸਾਰੇ ਪਾਸੋਂ ਬੁਰਾ ਹਾਲ ਆ।
ਸਰਕਾਰੀ ਸੈਲਰੀਆਂ ਲੈਂਦੇ ਨੇ, ਉਹ ਅੱਧੀ ਲੈ ਲਓ ਤੁਸੀਂ।
ਬਸ ਉਹ ਬਸ ਅਸੀਂ ਤਾਂ ਹੁਣ ਉਹੀ ਉਹੀ ਹੋਊਗਾ ਜੀ, ਉੱਥੇ ਜਾ ਕੇ ਬੈਠਾਂਗੇ ਹੁਣ ਅਸੀਂ।
ਕਾਰੋਬਾਰ ਹੀ ਨਹੀਂ ਹੈਗੇ।
ਅਸੀਂ ਹੁਣ ਕਾਰਪੋਰੇਸ਼ਨ 'ਚ ਹੀ ਬੈਠਣਾ ਪਊਗਾ ਸਾਨੂੰ, ਜਦੋਂ ਸਾਡੇ ਕੋਲੇ ਕੁਝ ਨਹੀਂ ਆਊਗਾ ਜੀ।
ਸਾਨੂੰ ਕਹਿ ਦੇਣ ਜੀ ਆਪ ਬਣਾ ਦਾਂਗੇ। ਇੱਕ ਵਾਰ ਨੂੰ ਜਵਾਬ ਦੇ ਦੇਣ ਵੀ ਸਾਡਾ ਕੋਈ ਕੰਮ ਨਹੀਂ, ਅਸੀਂ ਬਣਾ ਦਾਂਗੇ। ਜੇ ਇੰਨੀ ਮਰ ਗਏ ਨੇ, ਗਰੀਬੀ ਆ ਗਈ ਹੈ, ਕੀ ਹੈ, ਕਹਿੰਦੇ ਰੰਗਲਾ ਪੰਜਾਬ ਬਣਾਵੇ, ਕੀ ਬਣਾਇਆ? ਆਹ ਹਾਲ ਹੈ ਗਟਰ ਦਾ।
ਸਮਾਰਟ ਸਿਟੀ, ਤੁਸੀਂ ਸਮਾਰਟ ਸਿਟੀ Ludhiana 'ਚ ਰਹਿ ਰਹੇ ਹੋ, ਮੁਬਾਰਕਾਂ ਤੁਹਾਨੂੰ ਬਹੁਤ ਜ਼ਿਆਦਾ।
ਮੁਬਾਰਕਾਂ ਕਾਹਦੀ ਜਨਾਬ, ਦੇਖੋ ਲਾ ਦੇ, ਦੇਖੋ ਬਿਮਾਰ ਬੱਚੇ ਬਿਮਾਰ ਪਏ ਨੇ, ਸਾਰਾ ਬੁਰਾ ਹਾਲ ਹੈ, ਕੀ ਕਰਾਂਗੇ?
ਭਾਜੀ, ਮੇਨ ਗਲੀ ਦੇ ਸਾਰੇ ਢੱਕਣ ਟੁੱਟੇ ਪਏ ਆ, ਕਹਿ ਕਹਿ ਕੇ ਥੱਕ ਗਏ। ਆਂਦੇ ਆ ਲੋਕਾਂ ਦੇ ਦੂਜੇ ਮਹੱਲੇ ਜਾਣਗੇ, ਦੂਜੇ ਮਹੱਲੇ ਬਜਰੀ ਲਾ ਕੇ ਜਾਣਗੇ ਢੱਕਣ, ਸਾਡੇ ਮਹੱਲੇ ਕੋਈ ਢੱਕਣ ਲਾ ਕੇ ਜਾ ਕੇ ਰਾਜੀ ਨਹੀਂ।
ਵਾਲੀ ਵਾਰਸ ਕੌਣ ਆ ਫਿਰ?
ਬਾਲੀ ਵਾਰਿਸ ਕੋਈ ਵੀ ਹੈ ਨਹੀਂ ਕਹਿੰਦੇ ਤਾਂ। ਜੇ ਅਸੀਂ ਕਿਸੇ ਨੂੰ ਕਹਿੰਦੇ ਆ, ਕੋਈ ਸੁਣੇ ਆਏ, ਡੰਡਾ ਮਾਰ ਕੇ ਚਲੇ ਗਏ, ਨਾਮ ਦੇ ਆ।
ਪ੍ਰਸ਼ਾਸਨ ਉਹਦੇ ਘੋੜੇ ਦੀ, ਜਿਵੇਂ ਆਪਾਂ ਕਹਿੰਦੇ ਨਾ ਕੁੰਭਕਰਨ ਨੀਂਦ ਸੁੱਤਾ ਹੋਇਆ, ਉਹ ਹਾਲ ਹੈ। 2 ਮਹੀਨੇ, 2 ਮਹੀਨੇ ਹੋਏ ਕਹਿ ਕਹਿ ਕੇ ਅੱਕ ਚੁੱਕੇ ਆ ਕਾਰਪੋਰੇਸ਼ਨ ਨੂੰ। ਈਵਨ ਅਸੀਂ ਕੌਂਸਲਰ ਸਾਹਿਬ ਨੂੰ, ਜਿਹੜੇ ਸਾਡੇ ਐਕਸ ਸੀਗੇ, ਐਮਐਲਏ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਸਭ ਨੂੰ ਅਸੀਂ ਕਹਿ ਚੁੱਕੇ ਹਾਂ, ਕੋਈ ਸੁਣਵਾਈ ਨਹੀਂ ਹੈ। ਹਾਂਜੀ ਕਰਾਂਗੇ, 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 ਕੁਝ ਨਹੀਂ ਹੈ। ਤੁਸੀਂ ਇਹ ਦੇਖੋ।
ਵੋਟਾਂ ਕਿਉਂ ਲਿੱਤੀਆਂ ਗਈਆਂ? ਸਵਾਲ ਤਾਂ ਇੱਕ ਹੈ ਕਿ ਨਵਾਂ ਸਰਕਾਰ ਨਵਾਂ ਡਿਵੈਲਪਮੈਂਟ ਕਰੂਗੀ ਤੇ ਨਵਾਂ ਡਿਵੈਲਪਮੈਂਟ ਕਿੱਥੇ ਹੈ?
ਡਿਵੈਲਪਮੈਂਟ ਭਾਜੀ ਉਹ ਸਿਰਫ ਕਾਗਜ਼ਾਂ 'ਚ ਹੈ, ਕਾਗਜ਼ਾਂ 'ਚ ਹੈ ਸਮਾਰਟ ਸਿਟੀ, ਸਮਾਰਟ ਸਿਟੀ।
ਮੰਡੀ ਹੈ।
ਉਰੇ ਤੁਸੀਂ ਆ ਕੇ ਦੇਖੋ, ਤੁਸੀਂ 10 ਮਿੰਟ ਉਰੇ ਖੜ ਨਹੀਂ ਪਾਓਗੇ। ਸਮਾਰਟ ਸਿਟੀ ਕਾਹਦੀ ਸਮਾਰਟ ਸਿਟੀ ਹੈ? ਬਹੁਤ ਬੁਰਾ ਹਾਲ ਹੈ। ਅਸੀਂ ਉਰੇ 2 ਮਹੀਨੇ ਤੋਂ ਇਸ ਪਾਣੀ ਦੇ ਵਿੱਚ ਰਹਿ ਰਹੇ ਹਾਂ। ਕੌਂਸਲਰ ਨੂੰ ਕਹਿੰਦੇ ਆ, ਠੀਕ ਹੈ ਜੀ, ਐਮਐਲਏ ਨੂੰ ਕਹਿੰਦੇ ਆ, ਕੋਈ ਸੁਣਵਾਈ ਨਹੀਂ ਹੈ। ਕਰਾਂਗੇ ਜੀ।
ਲੇਕਿਨ ਉਹ ਜਿਹੜੇ ਵੱਡੇ ਵੱਡੇ ਬਾਬੂ ਜਿਹੜੇ ਕੁਰਸੀਆਂ 'ਚ ਬੈਠੇ ਹੋਏ ਨੇ, ਜਿਨ੍ਹਾਂ ਦੀ ਕੋਠੀਆਂ ਬਾਹਰਲੇ ਇਲਾਕਿਆਂ ਦੇ ਵਿੱਚ ਹੈਗੀਆਂ ਨੇ, ਤੇ ਉਹ ਇਲਾਕਿਆਂ ਦੇ ਵਿੱਚ ਕਿਉਂ ਨਹੀਂ ਆਉਂਦੇ? ਕਿਉਂ ਹੈ? ਇੰਨੇ ਸੋਹਣੇ ਇਲਾਕੇ 'ਚ ਰਹਿ ਰਹੇ ਹੋ।
ਹਾਂ, ਬਹੁਤ ਵਧੀਆ ਸੋਹਣਾ, ਦੇਖੋ ਕਿੰਨਾ ਸੋਹਣਾ ਇਲਾਕਾ। ਡੇਢ ਮਹੀਨਾ ਹੋ ਗਿਆ ਸਾਡੇ ਬੱਚੇ ਬਿਮਾਰ ਹੋਏ, ਉਹਨੂੰ ਡੇਂਗੂ ਹੋਇਆ ਪਿਆ। ਕਿ ਕਿਸੇ ਨੂੰ ਇੱਥੇ ਆ ਕੇ ਕਿਸੇ ਨੇ ਪੁੱਛਿਆ ਹੈਗਾ? ਵੋਟਾਂ ਲੈਣ ਵਾਸਤੇ ਆ ਜਾਂਦੇ ਹੈਗੇ ਆ।
ਕਹਿੰਦੇ ਸਾਡੀ ਮਸ਼ੀਨ ਖਰਾਬ ਹੋ ਗਈ ਆ, ਕਦੀ ਇਹਨਾਂ ਦੇ ਕਰਮਚਾਰੀ ਬਿਮਾਰ ਨੇ। ਜੇ ਸਫਾਈ ਵਾਲੇ ਨੂੰ ਕਹਿੰਦੇ ਆ ਤੇ ਕਹਿੰਦੇ ਸਾਨੂੰ ਗਲੀ ਅਲਾਟ ਨਹੀਂ ਹੈਗੀ ਇਹ ਵਾਲੀ। ਸਾਡੀ ਗਲੀ ਤਾਂ ਇਹ ਬਿਲਕੁਲ ਦੇਖਦੇ ਹੀ ਨਹੀਂ ਨਾ, ਸਾਡੀ ਗਲੀ ਦੀ ਕੋਈ ਸੁਣਵਾਈ ਨਹੀਂ ਆ। ਨਿੱਕੇ ਨਿੱਕੇ ਬੱਚੇ ਸਾਡੇ ਕਦੀ ਖੇਲ ਵੀ ਨਹੀਂ ਸਕਦੇ, ਅੰਦਰ ਕਮਰਿਆਂ 'ਚ ਹੀ ਰਹਿੰਦੇ, ਕਿੰਨੀ ਕੁ ਦੇਰ ਇਹਨਾਂ ਨੂੰ ਕਮਰੇ 'ਚ।
ਨਹੀਂ ਨਹੀਂ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਕਿ ਇਹ ਬਿਮਾਰੀਆਂ ਨੂੰ ਦਾਵਤ ਦੇ ਰਹੀ ਹੈ ਨਗਰ ਨਿਗਮ?
ਹਾਂਜੀ, ਬਿਲਕੁਲ ਦੇ ਰਹੀ ਹੈ।
ਤੇ ਬਿਮਾਰੀਆਂ ਪੈਦਾ ਕਿਉਂ ਕਰਾ ਰਹੀ ਹੈ ਕਾਰਪੋਰੇਸ਼ਨ? ਕਾਰਪੋਰੇਸ਼ਨ ਸਾਫ਼ ਸਫਾਈ ਕਰਾ ਲੇ।
ਸਰਕਾਰ ਦੇਖੇ ਨਾ, ਜਿਹਦੀ ਸਰਕਾਰ ਬਣੀ ਉਹ ਦੇਖੇ ਨਾ ਇੱਥੇ ਆ ਕੇ, ਜਿਹਦੀ ਸਰਕਾਰ ਚੱਲ ਰਹੀ ਹੈ ਪੰਜਾਬ 'ਚ ਉਹ ਇੱਥੇ ਆ ਕੇ ਦੇਖਣਾ, ਉਹਨੂੰ ਦੇਖਣਾ ਚਾਹੀਦਾ ਵੀ ਜਨਤਾ ਸਾਡੀ ਕਿੱਥੇ। ਬਸ ਇੱਕ ਵਾਰੀ ਸ਼ਕਲ ਦਿਖਾ ਦਿੰਦੇ, ਦੁਬਾਰੇ ਮੁੜ ਕੇ ਕੋਈ ਇੱਥੇ ਸ਼ਕਲ ਨਹੀਂ ਦਿਖਾਉਂਦਾ ਸਾਡੇ ਇੱਥੇ ਆ ਕੇ ਵੀ ਆ ਜਾਓ ਦੇਖੋ। ਇਹ ਦੇਖੋ ਜੀ, ਇਹਨੂੰ ਵੀ ਡੇਂਗੂ ਹੋਇਆ ਪਿਆ ਵਾ।
ਕੀ ਹੋਇਆ?
डेंगू हुआ है।
ਡੇਂਗੂ ਇਹ ਪਾਣੀ ਤੋਂ ਹੀ ਹੋ ਗਿਆ?
ਹਾਂਜੀ, ਪੀਣ ਵਾਲਾ ਪਾਣੀ ਵੀ।
ਬਾਈ, ਇੱਕ ਗੱਲ ਕਵਾਂ, ਜਰਾਬਾਂ ਜਰੂਬਾ ਪਾ ਕੇ ਰੱਖੋ, ਡੇਂਗੂ ਦਾ ਮੱਛਰ ਜਿਹੜਾ ਥੋੜਾ ਹੀ ਉੱਡਦਾ ਤੇ ਪੈਰਾਂ ਤੇ ਲੜਦਾ। ਸਹੀ ਹੈ ਹੁਣ ਬਾਈ?
हाँ, अभी सही है। ये मेरा रिपोर्ट है। मेरे को तो अभी दवाई चल ही रहा है। जब से बीमार हुआ ड्यूटी भी नहीं कर पा रहा हूँ।
ਇਹ ਹਾਲਾਤ ਨੇ ਸਰਕਾਰੋਂ ਤੁਹਾਡੇ, ਇਹ ਹਾਲਾਤ ਨੇ ਨਗਰ ਨਿਗਮ ਵਾਲਿਓ, ਤੁਹਾਡੇ ਇਹ ਹਾਲਾਤ ਨੇ ਕਿ ਲੋਕਾਂ ਨੂੰ ਡੇਂਗੂ ਤੱਕ ਹੋ ਚੁੱਕਾ। ਮੈਂ ਕੈਮਰਾਮੈਨ ਨੂੰ ਕਹੂੰਗਾ ਬੂਟ ਨਾ ਗੰਦੇ ਕਰਨ, ਅੱਗੇ ਆ ਜਾਣ, ਕਿਉਂਕਿ ਪਾਣੀ ਬਹੁਤ ਹੈ ਇੱਥੇ, ਮੱਛਰ ਇੰਨਾ ਘੁੰਮਦਾ ਪਿਆ ਵਾ ਕਿ ਇੰਨਾ ਕੁ ਮੱਛਰ ਆ। ਆਹ ਲੋ, ਆਹ ਲੋ ਜੀ, ਇੱਕ ਹੋਰ ਮੱਛਰ ਲੋ। ਇਹ ਤੁਹਾਨੂੰ ਮੈਂ ਇਸ ਕਰਕੇ ਦਿਖਾ ਰਿਹਾ, ਆਹ ਮੱਛਰ ਦੇਖੋ, ਇਹ ਆ ਮੱਛਰ ਨੇ ਜੀ, ਇਹ ਸਰੇਆਮ ਮੱਛਰ ਇੱਥੇ ਇੰਨਾ ਘੁੰਮਦਾ ਪਿਆ ਵਾ, ਤੁਹਾਨੂੰ ਮੈਂ ਕੀ ਦੱਸਾਂ, ਇੰਨਾ ਮੱਛਰ ਜਿਹੜਾ ਇੱਥੇ ਘੁੰਮਦਾ ਪਿਆ ਵਾ ਕਿ ਇਹ ਬਿਮਾਰੀਆਂ ਨਹੀਂ ਦੇਗਾ ਤੇ ਹੋਰ ਕੀ ਦੇਗਾ? ਲੇਕਿਨ ਨਗਰ ਨਿਗਮ ਇੰਨੀ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ ਕਿ ਨਗਰ ਨਿਗਮ ਨੂੰ ਇੰਨਾ ਵੀ ਨਹੀਂ ਹੈਗਾ ਕਿ ਨਿਊ ਕੀਰਤੀ ਨਗਰ ਦੇ ਵਿੱਚ ਆ ਜਾਈਏ ਕਿ ਇਹ ਕਲੋਨੀ, ਇਹ ਇਲਾਕਾ ਜਿਹੜਾ ਤੁਸੀਂ ਆਪਣੀ ਲਿਸਟ ਚੋਂ ਕੱਢ ਦਿੱਤਾ ਵਾ। ਕਰਦੇ ਹਾਂ ਨਗਰ ਨਿਗਮ ਦੇ ਐਕਸੀਅਨ ਨਾਲ ਗੱਲਬਾਤ ਕਿ ਨਿਊ ਕੀਰਤੀ ਨਗਰ ਦੇ ਵਿੱਚ ਸਫਾਈ ਵਿਵਸਥਾ ਕਿਉਂ ਨਹੀਂ ਹੈ ਤੇ ਵੱਡੇ ਵੱਡੇ ਦਾਅਵੇ ਕਰਦੇ ਹੋ ਤੇ ਏਸੀ ਦੇ ਕਮਰਿਆਂ 'ਚ ਬਹਿ ਕੇ ਏਸੀ ਠੰਡੀ ਹਵਾਵਾਂ ਲੈਂਦੇ ਹੋ ਤੇ ਬਾਹਰ ਆ ਕੇ ਲੋਕਾਂ ਜਿਹੜੇ ਮਜਬੂਰ ਹੋ ਰਹੇ ਨੇ, ਉਹਨਾਂ ਦੀ ਸਹੂਲਤਾਂ ਵਾਸਤੇ ਕਿਹੜੀ ਸਰਕਾਰ ਅੱਗੇ ਆਊਗੀ? Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.